ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਈ ਚੱਲੇ ਹੁਣ ਅਸੀਂ ਗੁਰਦੁਆਰਾ ਸਾਹਿਬ, ਦੇਖਦੇ ਅੱਜ ਸਰਪੰਚੀ ਦੀ ਕੀ ਬਣਦੀ ਹੈ। ਕਹਿ ਰਹੇ ਆ ਵੀ ਸਹਿਮਤੀ ਹੋ ਜਾਵੇ ਤਾਂ ਵਧੀਆ ਗੱਲ ਆ।
ਪੰਮੇ ਕੋਲ ਜਾ।
ਪੰਮੇ ਨੂੰ ਕਹਿ ਰਹੇ, ਪੰਮਾ ਮੰਨਦਾ ਨਹੀਂ ਹੈਗਾ। ਬਾਕੀ ਚਲੋ ਦਿਖਾਉਂਦੇ ਥੋੜ੍ਹਾ ਬਹੁਤਾ ਕਿਆ ਪ੍ਰੋਸੀਜਰ ਹੈ। ਇੱਕ ਬੰਦਾ ਉਹ ਆ ਰਿਹਾ ਹੈ, ਉਹਨੂੰ ਖੜਾ ਦੇਣਾ ਪੰਚ।
ਆਪਣੀ ਵਾਰ ਵਿੱਚ ਤੇਰਾ ਸਾਲਾ ਬਣਾ ਦੇਣਾ ਪੰਚ।
ਆਹੋ।
ਹੋਰ ਕਿਆ।
ਇੱਕ ਅੱਧਾ ਤਾਂ ਚਾਹੀਦਾ ਇੱਧਰ ਤੇ ਵੀ।
ਹੋਰ।
ਕੰਮ ਕਰਨੇ ਵਾਲਾ ਬੰਦਾ ਚਾਹੀਦਾ ਯਾਰ।
ਹਾਂ।
ਚਲੋ ਗੁਰਦੁਆਰਾ ਸਾਹਿਬ ਬਾਈ ਪਹੁੰਚ ਕੇ ਦੇਖਦੇ। ਤੈਨੂੰ ਬਣਾ ਦਈਏ ਬਾਈ? ਬਣ ਜਾ ਵੀ ਤੂੰ। ਆਪਣੇ ਇੱਧਰ ਕੋਈ ਨਹੀਂ ਹੈਗਾ।
ਲੈ, ਤੈਨੂੰ ਖੜਾ ਦਿੰਦੇ।
ਆ ਪਿੰਡ ਦੇ ਸਾਰੇ ਹੀ ਸਰਪੰਚ ਆ ਹਜੇ ਤਾਂ। ਮਾਹਲਾਂ ਦਾ ਗੁਰਦੁਆਰਾ ਸਾਹਿਬ ਆ ਗਏ। ਇਕੱਠ ਮੱਠ ਤਾਂ ਕਹਿੰਦੇ ਅੰਦਰ ਪੂਰਾ ਹੋਇਆ ਪਿਆ।
ਤੂੰ ਤਾਂ ਬਾਹਰ ਦਾ ਤੂੰ ਕਿਆ ਕਰਨਾ ਹੈ? ਹੱਥ ਦੇ ਪਰਾਂ ਦਾ ਏ।
ਭੈਣੀ ਪਿੰਡ 'ਚ ਪੈ ਜਾਂਦਾ, ਭੈਣੀ ਪਿੰਡ 'ਚ।
ਭੈਣੀ ਦਾ ਨਵੇੜ ਜਾਂਦਾ। ਹੋਇਆ ਨਹੀਂ ਭੈਣੀ ਦਾ?
ਹੋਇਆ ਨਹੀਂ?
ਯਾਰ ਕਰੀ ਮਾੜਾ ਮੋਟਰਸਾਈਕਲ ਅੱਗੇ।
ਕਾਹਦੇ?
ਕੋਈ ਪੰਪ ਲੱਭੇ ਹੀ ਲੱਗ ਗਿਆ।
ਵਿੱਚੇ ਵਿੱਚ ਇੱਧਰਲੇ ਪਾਸੇ ਨੂੰ ਘੁੰਮਦੇ ਹੋਏ ਚੱਕੀ ਵਾਲਿਆਂ ਤੱਕ ਨੂੰ ਚਲੇ ਜਾਂਦਾ ਹੈ। ਆਪਣਾ ਵਿੱਚੇ ਸੁੱਚੇ ਬਾਈ ਇਹਨਾਂ ਦੀਆਂ ਦੁਕਾਨਾਂ ਦਕੂਨਾਂ ਆ ਗਈਆਂ ਸਾਰੀਆਂ, ਆਹ ਸੱਤੇ ਰਾਹੀਂ ਹੋ ਗਏ, ਇੱਧਰ ਬਾਈ ਇਹਨਾਂ ਦੇ ਘਰ ਹੋ ਗਏ।
ਲੋ ਬਾਈ, ਪਿੰਡ ਦੀ ਸਰਪੰਚੀ ਦਾ ਕੁਛ ਬਣਿਆ ਨਹੀਂ। ਹੁਣ ਅਸੀਂ ਆ ਗਏ ਰੋਪੜ ਤੇ ਜੱਗੇ ਕੋਲ ਚੱਲੇ ਆ। ਹਾਂ ਬਈ, ਹਾਂ ਬਈ ਜੱਗੇ, ਪਾਰਟੀ ਪੂਰਟੀ ਕਰ ਲਾ।
ਪਾਰਟੀ ਤੈਂ ਕਰਨੀ ਹੈ, ਮੈਂ ਕਰਨੀ ਪਾਰਟੀ?
ਤੇਰੀ ਪਾਰਟੀ ਬਣਦੀ ਆ। ਤੂੰ ਆਇਆ ਨਹੀਂ ਦੋ ਦਿਨ?
ਮੈਂ ਗਿਆ।
ਗਿਆ।
ਹਾਂ, ਬੰਦਾ ਨਵਾਂ 16 ਲਿਆ ਆਇਆ।
ਜੱਗੇ ਨੇ ਹੋਇਆ, ਜੱਗੇ ਨੇ।
ਪਾਰਟੀ ਤਾਂ ਤੇਰੀ ਕੋਲ, ਗਿਆ ਤਾਂ ਤੇਰੇ ਕੋਲ ਆ। ਠੀਕ ਨਹੀਂ ਬਈ?
ਲਓ ਜੀ ਬਾਈ, ਅਸੀਂ ਚੱਲੇ ਚਮਕੌਰ ਸਾਹਿਬ ਨੂੰ ਤੇ ਚੱਲੇ ਤੇ ਮੱਥਾ ਟੇਕਣ ਤੇ। ਘਰ ਦੇ ਕਹਿੰਦੇ ਡੈਟ ਡੂਟ ਵੀ ਕਰਾ ਲਿਆ, ਪੀਣਾ ਪੂਣਾ ਜਾ। ਗੁਰਮੁਖ ਸਾਡਾ ਸਰਦਾਰ ਗਿਆ ਹੋਇਆ ਤੇ ਚੰਡੀਗੜ੍ਹ ਨੂੰ। ਇਹ ਹੁਣ ਕਹਿੰਦਾ ਮੱਥਾ ਟੇਕ ਕੇ ਆਉਣਾ। ਪਹਿਲਾਂ ਤਾਂ ਦੁਪਹਿਰੇ ਹੀ ਕਹਿਣ ਲੱਗ ਗਿਆ ਤਾ ਇਹ।
ਨੀਂਦ ਚੜ੍ਹ ਜਾਂਦੀ ਨਾ।
ਨੀਂਦ ਘੁੱਕੀ ਚੜ੍ਹ ਜਾਂਦੀ ਹੈ, ਘੁੱਕੀ ਚੜ੍ਹ ਜਾਂਦੀ, ਘੁੱਕੀ ਕਰਕੇ ਫਿਰ ਨੀਂਦ ਨੂੰਦ ਕੱਢ ਕੇ ਫਿਰ ਆਏ ਆ ਹੁਣ। ਬਾਕੀ ਚਲੋ ਦੇਖਦੇ ਅੱਗੇ, ਮੱਥਾ ਟੇਕਦੇ ਬਾਈ ਜਾ ਕੇ।
ਦਿਖਾ ਖਵਾਜਾ।
ਪਰਚੀ।
ਚੱਲ।
ਪਰਚੀ ਨਹੀਂ ਲੱਗਦੀ ਕਿਸੇ, ਜੇ ਕਟਾਉਣੀ ਆ ਤਾਂ ਕੱਟ ਹੁੰਦੀ ਆ।
ਗੱਡੀ ਗੁੱਡੀ ਦਾ ਘੱਟ ਚੱਕਦੇ, ਮੋਟਰਸਾਈਕਲ ਚੱਕਦੇ।
ਗੱਡੀ ਨੂੰ ਤਾਂ ਇੰਨਾ ਛੇਤੀ ਅਗਲਾ ਗੁਰਦੁਆਰੇ 'ਚ ਹੱਥ ਨਹੀਂ ਨਾ ਪਾਉਂਦਾ।
ਚੋਰਾਂ ਦਾ ਕਿਆ ਭਰੋਸਾ ਨਾਲੇ।
ਪਹੁੰਚ ਗਈ।
ਬਾਈ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ ਇਹ। ਇੱਧਰ ਲੰਗਰ ਹਾਲ ਆ ਗਿਆ, ਸਾਹਮਣੇ ਦੀਵਾਨ ਹਾਲ ਆ ਗਿਆ। ਲੋ ਬਾਈ, ਹੁਣ ਅਸੀਂ ਚੱਲੇ ਘਰ ਨੂੰ ਤੇ ਬਾਕੀ ਮਿਲਦੇ ਆ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ।